ਅੱਜ ਜੋ ਇਹ ਤਸਵੀਰਾਂ RB India T V news ਤੇ ਇਸ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਅੱਜ ਕੋਈ ਛੋਟਾ ਮੋਟਾ ਸਰਚ ਆਪਰੇਸ਼ਨ ਨਹੀਂ, ਇਹ ਬਹੁਤ ਹੀ ਵੱਡੇ ਪੱਧਰ ਤੇ ਪੂਰੇ ਪੰਜਾਬ ਭਰ ਦੇ ਵਿੱਚ ਪ੍ਰਹਾਰ ਦੋ ਜੋ ਗੈਂਗਸਟਰਾਂ ਦੇ ਖਿਲਾਫ ਜੰਗ ਸ਼ੁਰੂ ਕੀਤੀ ਗਈ ਹੈ, ਉਸ ਦੇ ਮੱਦੇਨਜ਼ਰ Nakodar ਪੁਲਿਸ ਨੇ ਇੱਕ ਵੱਡਾ ਸਰਚ ਆਪਰੇਸ਼ਨ ਚਲਾਇਆ, ਜਿਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸ਼੍ਰੀ G Nageshwar Rao I P S A D G P provisioning ਅਤੇ I S S P Harvinder Singh Virk P P S ਦੀ ਰਹਿਨਮਾਈ ਹੇਠ ਡੀਐਸਪੀ ਓਂਕਾਰ ਸਿੰਘ ਬਰਾੜ ਅਤੇ ਡੀਐਸਪੀ ਸੁਖਪਾਲ ਸਿੰਘ ਉਹਨਾਂ ਦੀਆਂ ਸਾਂਝਾ ਉਹਨਾਂ ਵੱਲੋਂ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ। ਪੁਲਿਸ ਪਾਰਟੀ ਦੀਆਂ ਟੀਮਾਂ ਨੇ ਇੱਕ ਸੌ ਇਕੱਤੀ ਸਥਾਨਾਂ ਤੇ ਛਾਪੇਮਾਰੀ ਕੀਤੀ। ਇਹ ਬਹੁਤ ਹੀ ਵੱਡਾ ਜਿਹੜਾ ਸਰਚ ਆਪਰੇਸ਼ਨ, ਪੁਲਿਸ ਦਾ ਵੱਡਾ ਕਾਫਲਾ ਜਿਹੜਾ Nakodar ਤੋਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ। Nakodar ਦੇ ਪੁਲਿਸ ਸਟੇਸ਼ਨ ਤੋਂ ਇੱਕ ਡਰੋਨ ਸ਼ਾਟ ਦੇ ਜ਼ਰੀਏ ਜਿਹੜਾ ਇਹ ਤੁਸੀਂ ਵੱਡਾ ਕਾਫਲਾ ਦੇਖ ਸਕਦੇ ਹੋ। RB India T V news ਤੇ Nakodar ਤੋਂ ਤਸਵੀਰਾਂ। ਐਸਐਸਪੀ Harvinder Singh Virk ਨੇ ਦੱਸਿਆ ਕਿ ਜੋ ਵੀਹ ਜਨਵਰੀ ਤੋਂ ਬਾਈ ਜਨਵਰੀ ਤੱਕ ਪ੍ਰਹਾਰ ਇੱਕ ਦਾ ਜਿਹੜਾ ਸਾਂਝਾ ਆਪਰੇਸ਼ਨ ਚੱਲਿਆ ਸੀ, ਗੈਂਗਸਟਰਾਂ ਦੇ ਵਿਰੁੱਧ ਯੁੱਧ ਜਿਹੜਾ ਛੇੜਿਆ ਸੀਗਾ, ਉਹਦੇ ਵਿੱਚ ਤੇਈ ਜਨਵਰੀ ਤੋਂ ਸੱਤ ਜਨਵਰੀ ਤੋਂ ਪਹਿਲਾਂ ਪਹਿਲਾਂ ਜਲੰਧਰ ਪੁਲਿਸ ਦਿਹਾਤੀ ਵੱਲੋਂ ਸੱਤ ਸੌ ਅੱਸੀ ਸਥਾਨਾਂ ਤੇ ਛਾਪੇਮਾਰੀ ਕੀਤੀ ਗਈ ਸੀ। ਇਸੇ ਦੌਰਾਨ ਦੋ ਸੌ ਚੁਤਾਲੀ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਸੀ। ਅਤੇ ਲਾਸਟ ਵਿੱਚ ਐਸਐਸਪੀ Harvinder Singh Virk ਨੇ ਕਿਹਾ ਕਿ ਆਮ ਲੋਕਾਂ ਨੂੰ ਅਪੀਲ ਆ ਕਿ ਗੈਂਗਸਟਰਾਂ, ਨਸ਼ਾ ਤਸਕਰੀ, ਜਬਰਨ ਵਸੂਲੀ, ਧਮਕੀ, ਕਿਸੇ ਵੀ ਪ੍ਰਕਾਰ ਦੀ ਜੋ ਫਿਰੌਤੀਆਂ ਦੀਆਂ ਕਾਲਾਂ ਆਉਂਦੀਆਂ ਨੇ, ਉਸ ਦੀ ਸੂਚਨਾ ਸਾਨੂੰ ਦਿਓ, ਅਸੀਂ ਤੁਹਾਡੀ ਜਿਹੜੀ ਜਿਹੜੀ ਪਹਿਚਾਣ ਗੁਪਤ ਰੱਖਾਂਗੇ ਅਤੇ ਪੁਲਿਸ ਵੱਲੋਂ ਵੀ ਤੁਹਾਡੀ ਜਿਹੜੀ ਜਾਣ ਤੁਹਾਡੇ ਵੱਲੋਂ ਦਿੱਤੀ ਜਾਣਕਾਰੀ ਜੋ ਹੋਵੇਗੀ ਉਹ ਗੁਪਤ ਰੱਖੀ ਜਾਵੇਗੀ, ਜਿਸ ਦੇ ਨਾਲ ਇੱਕ ਵੱਡੇ ਕ੍ਰਾਈਮ ਨੂੰ ਰੋਕਣ ਦੇ ਵਿੱਚ ਤੁਹਾਡੀ ਸਹਾਇਤਾ ਨਾਲ ਇੱਕ ਵੱਡਾ ਕ੍ਰਾਈਮ ਰੁਕ ਜਾਵੇਗਾ ਤੇ ਜਿਸ ਨਾਲ ਪੁਲਿਸ ਨੂੰ ਵੀ ਵੱਡੀ ਸਹਾਇਤਾ ਮਿਲੇਗੀ।
ਆਪਰੇਸ਼ਨ ਆਪਣਾ ਸ਼ੁਰੂ ਹੋਇਆ ਮਾਨਯੋਗ ਡੀਜੀਪੀ ਸਾਹਿਬ ਵੱਲੋਂ। ਇਸ ਆਪਰੇਸ਼ਨ ਦਾ ਨਾਮ ਹੈ ਪ੍ਰਹਾਰ ਦੋ। ਪਹਿਲਾਂ ਆਪਾਂ ਨੇ ਪ੍ਰਹਾਰ ਇੱਕ ਕੀਤਾ ਸੀ। ਪ੍ਰਹਾਰ ਦਾ ਮੀਨਸ ਹੈਗਾ ਕਿ ਅਸੀਂ ਗੈਂਗਸਟਰਾਂ ਦੇ ਵਾਰ, ਠੀਕ ਹੈ, ਬਟ ਇਹਦਾ ਬਰੋਡ ਇਹਦਾ ਜਿਹੜਾ ਮੀਨਿੰਗ ਹੈਗਾ, ਗੈਂਗਸਟਰਾਂ ਦੇ ਵਾਰ ਦੇ ਵਿੱਚ ਨਾਲ ਨਾਲ ਜਿਹੜੇ ਹੈਗੇ ਸਾਡੇ ਬਹੁਤ ਸਾਰੇ ਕ੍ਰਿਮੀਨਲ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਉੱਪਰ ਮੁਕੱਦਮੇ ਦਰਜ ਨੇ ਜਾਂ ਪੀਓ ਨੇ ਜਾਂ ਸਾਨੂੰ ਵਾਂਟਡ ਹੈਗੇ ਆ। ਜਿਹੜੇ ਵਾਂਟਡ ਕ੍ਰਿਮੀਨਲ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਹਲੇ ਤੱਕ ਅਰੈਸਟ ਨਹੀਂ ਕੀਤਾ ਕਿਸੇ ਨਾ ਕਿਸੇ ਮੁਕੱਦਮੇ ਦੇ ਵਿੱਚ ਸਾਨੂੰ ਵਾਂਟਡ ਸੀ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਨਾ ਹੈ। ਜਾਂ ਜਿਹੜੇ ਜਿਵੇਂ ਪੀਓ ਹੈਗੇ ਨੇ, ਪ੍ਰੋਕਲੇਮਡ ਅਫੈਂਡਰਸ ਨੇ ਜਾਂ ਅਬਸਕੌਂਡਰ ਨੇ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰਨਾ, ਸਾਡੇ ਭ- ਭਗੌੜੇ ਨੇ, ਆਪਾਂ ਨੇ ਫੜਨਾ ਉਹਨਾਂ ਨੂੰ। ਐਂਡ ਇਸੇ ਤਰੀਕੇ ਨਾਲ ਹੀ ਥੈਫਟ, ਰੋਬਰੀ, ਸਨੈਚਿੰਗ ਵਾਲੇ ਜਿਹੜੇ ਕ੍ਰਿਮੀਨਲ ਹੈਗੇ ਨੇ, ਜਿਹੜੇ ਕੋਈ ਸਨੈਚਿੰਗ ਕਰਦਾ, ਕੋਈ ਥੈਫਟ ਕਰਦਾ, ਰੋਬਰੀ ਕਰਦਾ, ਕੋਈ ਡਕੈਤੀ ਕਰਦਾ, ਐਂਡ ਹੋਰ ਜਿਹੜੇ ਤੁਹਾਡੇ ਕ੍ਰਾਈਮ ਅਗੇਂਸਟ ਹਿਊਮਨ ਬਾਡੀ ਜਿਹੜੇ ਜਿਨ੍ਹਾਂ ਦੇ ਵਿੱਚ ਤਿੰਨ ਸੌ ਸੱਤ ਦੇ ਮੁਜਰਮ ਹੋ ਸਕਦੇ ਨੇ ਵਾਂਟਡ, ਤਿੰਨ ਸੌ ਦੋ ਦੇ ਕੇਸਿਸ ਦੇ ਜਿਹੜੇ ਮੁਜਰਮ ਨੇ ਉਹ ਵਾਂਟਡ ਹੋ ਸਕਦੇ ਨੇ, ਤਿੰਨ ਸੌ ਛੱਬੀ ਦੇ, ਪੌਕਸੋ ਐਕਟ ਦੇ, ਠੀਕ ਹੈ, ਰੇਪ ਦੇ। ਤਾਂ ਸਰ, ਗੁੱਡ ਮਾਰਨਿੰਗ ਸਰ।
ਹਾਂਜੀ ਸਰ, ਅੱਜ ਪ੍ਰਹਾਰ ਦੀ ਜਿਹੜੀ ਹੈਗੀ ਆ ਸੈਕਿੰਡ ਟਰਮ ਚੱਲ ਪਈ ਹੈਗੀ ਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਅਪ੍ਰੇਸ਼ਨ Parhaar two ਅੱਜ ਮਾਰਨਿੰਗ ਤੋਂ ਲੈ ਕੇ ਬਾਰਾਂ ਤਾਰੀਖ ਮਾਰਨਿੰਗ ਤੱਕ ਬਹੱਤਰ ਆਵਰਸ ਦਾ ਆਪਰੇਸ਼ਨ ਪੰਜਾਬ ਪੁਲਿਸ ਵੱਲੋਂ ਕੰਡਕਟ ਕੀਤੇ ਜਾ ਰਹੇ। ਸਾਰੇ ਪੰਜਾਬ ਦਾ ਹਰ ਇੱਕ ਜ਼ਿਲ੍ਹਾ ਦੇ ਵਿੱਚ ਪੁਲਿਸ ਹੈੱਡਕੁਆਰਟਰ ਸੇ ਇੱਕ ਇੱਕ ਸੀਨੀਅਰ ਅਫਸਰ ਵੀ ਆ ਕੇ ਸੁਪਰਵਾਈਜ਼ ਕਰ ਰਹੇ। ਇੱਥੇ ਜਲੰਧਰ ਰੂਰਲ ਦੇ ਵਿੱਚ ਵੀ ਐਨ ਐਸਐਸਪੀ ਸਾਹਿਬ ਦੇ ਸੁਪਰਵਿਜ਼ਨ ਦੇ ਅੰਡਰ ਮਾਰਨਿੰਗ ਤੋਂ ਰੇਡਸ ਵੀ ਕੰਡਕਟ ਕੀਤਾ, ਕਾਰਡਨ ਸਰਚ ਆਪਰੇਸ਼ਨ ਵੀ ਕਰ ਰਹੇ। ਅਜੇ ਕਾਫੀ ਜੋ ਸਸਪੈਕਟਸ ਔਰ ਵਾਂਟਡ ਵਿਅਕਤੀਆਂ ਨੂੰ ਵੀ ਇਹਨਾਂ ਰਾਉਂਡ ਅਪ ਕੀਤਾ ਹੈ। ਉਹਨਾਂ ਦਾ ਵਿੱਚੋਂ ਐਸਐਸਪੀ ਸਾਹਿਬ ਕਹਿ ਰਹੇ ਦੋ ਐਸੇ ਵਿਅਕਤੀ ਹੈ ਜੋ ਐਕਟਿਵ ਗੈਂਗਸ ਦਾ ਐਸੋਸੀਏਟਸ ਕਹਿ ਰਹੇ। ਉਹ ਸਾਰੀ ਡਿਟੇਲਸ ਐਸਐਸਪੀ ਸਾਹਿਬ ਤੁਹਾਨੂੰ ਦੇ ਦੇਂਗੇ। ਇਹ ਆਪਰੇਸ਼ਨ ਲਗਾਤਾਰ ਚੱਲੂਗਾ। ਇਹ ਪਬਲਿਕ ਨੂੰ ਇੱਕ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਆਪਰੇਸ਼ਨ ਕੰਡਕਟ ਕੀਤੇ ਜਾ ਰਿਹਾ ਹੈ। ਡੀਜੀਪੀ ਪੰਜਾਬ ਜੀ ਦਾ ਡਾਇਰੈਕਸ਼ਨਸ ਤੇ ਹੋ ਰਿਹਾ ਸਾਰੇ ਪੰਜਾਬ ਦੇ ਵਿੱਚ। ਜੋ ਗੈਂਗਸਟਰਸ ਕੇ ਬਾਰੇ में ਜੋ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਹੋਣਗੇ, ਜੋ ਵੀ ਹੈ, ਉਹ ਐਸਐਸਪੀ ਸਾਹਿਬ ਨੂੰ ਜਾਂ ਆਪਣਾ ਡੀਐਸਪੀ ਸਾਹਿਬ ਨੂੰ ਇਨਫਾਰਮ ਕਰ ਸਕਦੇ ਹੈ। ਉਹਨਾਂ ਨੂੰ ਜੋ ਵੀ ਇਨਫਾਰਮ ਕਰੇਂਗੇ, ਉਹਨਾਂ ਨੂੰ ਪ੍ਰੋਪਰਲੀ ਅਪਰੋਪਰੀਏਟਲੀ ਰਿਵਾਰਡ ਵੀ ਕੀਤਾ ਜਾਏਗਾ। ਉਹਨਾਂ ਦਾ ਡਿਟੇਲਸ ਹੈ ਸੀਕ੍ਰੇਟ ਵੀ ਰੱਖਾ ਜਾਏਗਾ।